ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਹਾਨ ਗੁਰੂ ਸਾਹਿਬ ਜੀ ਮਹਾਨ ਗੁਰਬਾਣੀ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਈਸ਼ਵਰ ਦਾ ਨਾਮ ਸਾਡੇ ਸਰੀਰ ਦੇ ਅੰਦਰ ਹੈ, ਕਿ ਈਸ਼ਵਰ ਦਾ ਨਾਮ ਸਾਡੇ ਸਰੀਰ ਦੇ ਅੰਦਰ ਹੈ ਅਤੇ ਉਹ ਨਾਮ ਇੱਕ ਪੂਰੇ ਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਸਾਨੂੰ ਪ੍ਰਾਪਤ ਹੁੰਦਾ ਹੈ। ਸਾਡੇ ਗੁਰੂਆਂ ਨੇ ਉਸ ਪੂਰੇ ਗੁਰੂ, ਪੂਰੇ ਸੰਤ ਸਾਧੂ ਦੀ ਸਾਨੂੰ ਨਿਸ਼ਾਨੀ, ਸਾਨੂੰ ਕਸਵੱਟੀ ਵੀ ਦੱਸੀ ਹੈ ਕਿ ਉਹੀ ਪੂਰਾ ਗੁਰੂ, ਕਿ ਉਹੀ ਪੂਰਾ ਗੁਰੂ, ਪੂਰਾ ਸੰਤ ਸਾਧੂ ਹੁੰਦਾ ਹੈ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਸਾਡੇ ਗੁਰੂ ਸਾਹਿਬ ਜੀ ਸਾਡੇ ਗੁਰੂ ਸਾਹਿਬ ਜੀ ਮਹਾਨ ਗੁਰਬਾਣੀ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਸਾਡੇ ਸਰੀਰ ਦੇ ਅੰਦਰਲੇ ਨਾਮ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ, ਕਿ ਸਾਡੇ ਸਰੀਰ ਦੇ ਅੰਦਰਲੇ ਨਾਮ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਭਾਵੇਂ ਅਸੀਂ ਸਾਰੀ ਉਮਰ ਹੀ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹਦੇ ਰਹੀਏ, ਸੁਣਦੇ ਰਹੀਏ ਜਾਂ ਧਾਰਮਿਕ ਗ੍ਰੰਥਾਂ ਦੇ ਜਿੰਨੇ ਮਰਜ਼ੀ ਪਾਠ ਕਰੀ ਜਾਈਏ ਜਾਂ ਕਰਾਈ ਜਾਈਏ, ਭਾਵੇਂ ਜਿੰਨੇ ਮਰਜ਼ੀ ਤੀਰਥ ਸਥਾਨਾਂ ਦੇ ਇਸ਼ਨਾਨ ਕਰਦੇ ਰਹੀਏ, ਸਾਡਾ ਜੀਵਨ ਕਦੇ ਵੀ ਕਦੇ ਵੀ ਸਫਲ ਨਹੀਂ ਹੋ ਸਕਦਾ। ਸਾਨੂੰ ਚੁਰਾਸੀ ਲੱਖ ਨੀਚ, ਭਿਆਨਕ ਤੇ ਬਹੁਤ ਹੀ ਦੁੱਖ ਭਰੀਆਂ ਜੂਨਾਂ ਤੋਂ ਕਦੇ ਵੀ ਕਦੇ ਵੀ ਮੁਕਤੀ ਨਹੀਂ ਮਿਲ ਸਕਦੀ। ਗੁਰਬਾਣੀ ਦੇ ਵਿੱਚ ਸੱਤ ਸੌ ਸੰਤਾਲੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਵੇਦ ਕਤੇਬ ਸਿਮਰਤ ਸਭ ਸ਼ਾਸਤਰ, ਇਨ ਪੜ੍ਹਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੇ, ਤਿਸ ਕੀ ਨਿਰਮਲ ਸੋਈ। ਵੇਦ ਕਤੇਬ ਸਿਮਰਤ ਸਭ ਸ਼ਾਸਤਰ, ਇਨ ਪੜ੍ਹਿਆ ਮੁਕਤ ਨਾ ਹੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਦੁਨੀਆ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਹਨ ਜਾਂ ਸਾਡੇ ਗੁਰੂਆਂ ਦੀ ਮਹਾਨ ਗੁਰਬਾਣੀ ਹੈ, ਇਹਨਾਂ ਨੂੰ ਭਾਵੇਂ ਅਸੀਂ ਸਾਰੀ ਉਮਰ ਹੀ ਪੜ੍ਹਦੇ ਰਹੀਏ, ਇਹਨਾਂ ਨੂੰ ਪੜ੍ਹਨ ਦੇ ਨਾਲ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਵੇਦ ਕਤੇਬ ਸਿਮਰਤ ਸਭ ਸ਼ਾਸਤਰ, ਇਨ ਪੜ੍ਹਿਆ ਮੁਕਤ ਨਾ ਹੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਦੁਨੀਆ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਹਨ, ਉਹਨਾਂ ਧਾਰਮਿਕ ਗ੍ਰੰਥਾਂ ਨੂੰ ਭਾਵੇਂ ਅਸੀਂ ਸਾਰੀ ਉਮਰ ਹੀ ਪੜ੍ਹਦੇ ਰਹੀਏ ਜਾਂ ਸੁਣਦੇ ਰਹੀਏ, ਇਸ ਤਰ੍ਹਾਂ ਕਰਨ ਦੇ ਨਾਲ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਏਕ ਅੱਖਰ ਜੋ ਗੁਰਮੁਖ ਜਾਪੇ, ਤਿਸ ਕੀ ਨਿਰਮਲ ਸੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਈਸ਼ਵਰ ਦੇ ਨਾਮ ਦਾ ਜੋ ਇੱਕ ਇੱਕ ਅੱਖਰ ਹੈ, ਜੋ ਕਿ ਸਾਡੇ ਘਟ ਦੇ ਅੰਦਰ ਹੈ, ਏਕ ਅੱਖਰ ਜੋ ਗੁਰਮੁਖ ਜਾਪੇ ਤਿਸ ਕੀ ਨਿਰਮਲ ਸੋਈ।
ਕਿ ਉਸ ਈਸ਼ਵਰ ਦੇ ਉਸ ਨਾਮ ਦਾ ਜੋ ਇੱਕ ਅੱਖਰ ਹੈ, ਜੋ ਕਿ ਸਾਡੇ ਘਟ ਦੇ ਅੰਦਰ ਹੈ, ਤੇ ਜੋ ਇੱਕ ਪੂਰੇ ਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਸਾਨੂੰ ਪ੍ਰਾਪਤ ਹੁੰਦਾ ਹੈ, ਉਸ ਨਾਮ ਅੱਖਰ ਦੇ ਨਾਲ ਹੀ ਸਾਡੀ ਮੁਕਤੀ ਹੁੰਦੀ ਹੈ। ਵੇਦ ਕਤੇਬ ਸਿਮਰਤ ਸਭ ਸ਼ਾਸਤਰ ਇਨ ਪੜ੍ਹਿਆ ਮੁਕਤ ਨ ਹੋਈ, ਏਕ ਅੱਖਰ ਜੋ ਗੁਰਮੁਖ ਜਾਪੇ। ਗੁਰਮੁਖ ਪੂਰੇ ਗੁਰੂ ਨੂੰ ਕਹਿੰਦੇ ਹਨ, ਗੁਰਮੁਖ ਇੱਕ ਪੂਰੇ ਗੁਰੂ, ਪੂਰੇ ਸੰਤ ਸਾਧੂ ਨੂੰ ਕਹਿੰਦੇ ਹਨ। ਏਕ ਅੱਖਰ ਜੋ ਗੁਰਮੁਖ ਜਾਪੇ, ਤਿਸ ਕੀ ਨਿਰਮਲ ਤਿਸ ਕੀ ਨਿਰਮਲ ਸੋਈ। ਕਿ ਈਸ਼ਵਰ ਦੇ ਨਾਮ ਦਾ ਜੋ ਇੱਕ ਅੱਖਰ ਹੈ, ਜੋ ਕਿ ਸਾਡੇ ਘਟ ਦੇ ਅੰਦਰ ਹੈ, ਤੇ ਜੋ ਇੱਕ ਪੂਰੇ ਗੁਰੂ ਪੂਰੇ ਗੁਰੂ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਸਾਨੂੰ ਪ੍ਰਾਪਤ ਹੁੰਦਾ ਹੈ, ਉਸ ਨਾਮ ਸ਼ਬਦ ਨੂੰ, ਉਸ ਨਾਮ ਅੱਖਰ ਨੂੰ ਪ੍ਰਾਪਤ ਕਰਕੇ ਹੀ ਸਾਡੀ ਮੁਕਤੀ ਹੁੰਦੀ ਹੈ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਮੰਨਣਾ ਹੈ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਮੰਨਣਾ ਹੈ। ਅੱਗੇ ਚੌਦਾਂ ਸੌ ਇੱਕੀ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਚਾਰੇ ਕੁੰਡਾਂ ਜੇ ਭਵੇ ਵੇਦ ਪੜ੍ਹੇ ਜੁਗ ਚਾਰ। ਚਾਰੇ ਕੁੰਡਾਂ ਜੇ ਭਵੇ ਵੇਦ ਪੜ੍ਹੇ ਜੁਗ ਚਾਰ, ਕਿ ਭਾਵੇਂ ਕੋਈ ਇਨਸਾਨ ਚਾਰੇ ਕੁੰਡਾਂ ਦੀ, ਇਸ ਦੁਨੀਆ ਦੀਆਂ ਚਾਰੇ ਕੁੰਡਾਂ ਦੀ ਯਾਤਰਾ ਕਰ ਲਵੇ ਤੇ ਚਾਰੇ ਯੁੱਗਾਂ ਤੱਕ ਹੀ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹਦਾ ਰਹੇ, ਰਟਦਾ ਰਹੇ। ਚਾਰੇ ਕੁੰਡਾਂ ਜੇ ਭਵੇ ਵੇਦ ਪੜ੍ਹੇ ਜੁਗ ਚਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਭਾਵੇਂ ਕੋਈ ਇਨਸਾਨ ਚਾਰੇ ਯੁੱਗਾਂ ਤੱਕ ਹੀ ਸਾਡੇ ਜੋ ਧਾਰਮਿਕ ਗ੍ਰੰਥ ਹਨ, ਇਹਨਾਂ ਦੀ ਬਾਣੀ ਨੂੰ ਪੜ੍ਹਦਾ ਰਹੇ, ਰਟਦਾ ਰਹੇ। ਨਾਨਕ ਸਾਚਾ ਭੇਟੇ ਹਰ ਮਨ ਵਸੇ ਪਾਵੇ ਮੋਖ ਦਵਾਰ। ਚਾਰੇ ਕੁੰਡਾਂ ਜੇ ਭਵੇ ਵੇਦ ਪੜ੍ਹੇ ਜੁਗ ਚਾਰ, ਨਾਨਕ ਸਾਚਾ ਭੇਟੇ ਹਰ ਮਨ ਵਸੇ ਪਾਵੇ ਮੋਖ ਦਵਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਭਾਵੇਂ ਕੋਈ ਇਨਸਾਨ ਚਾਰੇ ਯੁੱਗਾਂ ਤੱਕ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹਦਾ ਰਹੇ, ਰਟਦਾ ਰਹੇ, ਨਾਨਕ ਸਾਚਾ ਭੇਟੇ ਹਰ ਮਨ ਵਸੇ ਪਾਵੇ ਮੋਖ ਦਵਾਰ, ਪਰ ਉਸ ਸੱਚੇ ਨਾਮ ਨੂੰ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਕਰਨ ਦੇ ਨਾਲ ਹੀ ਸਾਨੂੰ ਮੁਕਤੀ ਮਿਲਦੀ ਹੈ। ਹੋਰ ਕਿਸੇ ਤਰੀਕੇ ਦੇ ਨਾਲ ਵੀ ਸਾਨੂੰ ਮੁਕਤੀ ਨਹੀਂ ਮਿਲਦੀ ਹੈ। ਨਾਨਕ ਸਾਚਾ ਭੇਟੇ ਹਰ ਮਨ ਵਸੇ ਪਾਵੇ ਮੋਖ ਦਵਾਰ, ਕਿ ਉਸ ਸੱਚੇ ਨਾਮ ਨੂੰ ਪ੍ਰਾਪਤ ਕਰਕੇ ਉਸ ਸੱਚੇ ਨਾਮ ਦਾ ਸਿਮਰਨ ਕਰ ਕਰਨ ਦੇ ਨਾਲ ਹੀ ਸਾਨੂੰ ਮੁਕਤੀ ਮਿਲਦੀ ਹੈ। ਤੇ ਉਹ ਸੱਚਾ ਨਾਮ ਸਾਡੇ ਘਟ ਦੇ ਅੰਦਰ ਹੈ, ਜੋ ਕਿ ਇੱਕ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਸਾਨੂੰ ਪ੍ਰਾਪਤ ਹੁੰਦਾ ਹੈ। ਦਸਮ ਗ੍ਰੰਥ ਦੇ ਵਿੱਚ ਅਠਵੰਜਾ ਅੰਗ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਕੋਈ ਪੜ੍ਹੇ ਕੁਰਾਨ ਕੋ, ਕੋਈ ਪੜ੍ਹੇ ਪੜਤ ਪੁਰਾਣ। ਕੋਈ ਪੜ੍ਹੇ ਕੁਰਾਨ ਕੋ, ਕੋਈ ਪੜਤ ਪੁਰਾਣ। ਕਿ ਕੋਈ ਇਨਸਾਨ ਪੁਰਾਣ ਨੂੰ ਕੁਰਾਨਾ ਕੁਰਾਨ ਨੂੰ ਪੜ੍ਹ ਰਿਹਾ ਹੈ, ਕਿ ਕੋਈ ਇਨਸਾਨ ਕੁਰਾਨ ਨੂੰ ਪੜ੍ਹੀ ਜਾ ਰਿਹਾ ਹੈ ਤੇ ਕੋਈ ਇਨਸਾਨ ਪੁਰਾਣਾਂ ਨੂੰ ਪੁਰਾਣਾਂ ਨੂੰ ਪੜ੍ਹੀ ਜਾ ਜਾ ਰਿਹਾ ਹੈ। ਇਹ ਸਾਡੇ ਧਾਰਮਿਕ ਗ੍ਰੰਥਾਂ ਦੇ ਨਾਂ ਹਨ ਕਿ ਕੋਈ ਇਨਸਾਨ ਕੁਰਾਨ ਨੂੰ ਪੜ੍ਹੀ ਜਾ ਰਿਹਾ ਹੈ ਤੇ ਕੋਈ ਇਨਸਾਨ ਪੁਰਾਣਾਂ ਨੂੰ ਪੜ੍ਹੀ ਜਾ ਰਿਹਾ ਹੈ ਪੜ੍ਹੀ ਜਾ ਰਿਹਾ ਹੈ ਤੇ ਕੋਈ ਤੇ ਕੋਈ ਇਨਸਾਨ ਹੋਰ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹੀ ਜਾ ਰਿਹਾ ਹੈ। ਕੋਈ ਪੜ੍ਹੇ ਕੁਰਾਨ ਕੋ, ਕੋਈ ਪੜ੍ਹਤ ਪੁਰਾਣ, ਕਾਲ ਨਾ ਸਕਤ ਬਚਾਏ ਕੇ, ਕਾਲ ਨਾ ਸਕਤ ਬਚਾਏ ਕੇ, ਸਭ ਫੋਕਟ ਧਰਮ ਨਿਧਾਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਜਿੰਨਾ ਚਿਰ ਅਸੀਂ ਆਪਣੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਸਾਨੂੰ ਕਾਲ ਦੇ ਪੰਜੇ ਤੋਂ ਸਾਨੂੰ ਕਾਲ ਦੇ ਪੰਜੇ ਤੋਂ ਕੋਈ ਵੀ ਨਹੀਂ ਬਚਾ ਸਕਦਾ। ਕੋਈ ਪੜ੍ਹੇ ਕੁਰਾਨ ਕੋ, ਕੋਈ ਪੜਤ ਪੁਰਾਣ, ਕਾਲ ਨਾ ਸਕਤ ਬਚਾਏ ਕੇ, ਸਭ ਫੋਕਟ ਧਰਮ ਨਿਧਾਨ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਕੋਈ ਇਨਸਾਨ ਕੁਰਾਨਾਂ ਨੂੰ ਕੁਰਾਨ ਨੂੰ ਪੜ੍ਹੀ ਜਾ ਰਿਹਾ ਹੈ ਤੇ ਕੋਈ ਇਨਸਾਨ ਪੁਰਾਣਾਂ ਨੂੰ ਪੜ੍ਹੀ ਜਾ ਰਿਹਾ ਹੈ ਤੇ ਕੋਈ ਹੋਰ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਦਿਨ ਰਾਤ ਹੀ ਪੜ੍ਹਦਾ ਰਹਿੰਦਾ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਜਿੰਨੀ ਦੇਰ ਤੱਕ ਅਸੀਂ ਆਪਣੇ ਉਸ ਘਟ ਵਾਲੇ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਉਸ ਦਾ ਸਿਮਰਨ ਨਹੀਂ ਕਰਦੇ, ਸਾਨੂੰ ਕਾਲ ਦੇ ਪੰਜੇ ਤੋਂ ਕੋਈ ਵੀ ਨਹੀਂ ਬਚਾ ਸਕਦਾ। ਤੇ ਉਸ ਕਾ ਉਸ ਸਾਡੇ ਘਟ ਦੇ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਅਸੀਂ ਧਰਮ ਦੇ ਨਾਂ ਤੇ ਜੋ ਕੁਛ ਵੀ ਕਰੀ ਜਾ ਰਹੇ ਹਾਂ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਉਹ ਸਭ ਅਸੀਂ ਫੋਕਟ ਹੀ ਕਰੀ ਜਾ ਰਹੇ ਹਾਂ। ਕਾਲ ਨਾ ਸਕਤ ਬਚਾਏ ਕੇ, ਸਭ ਫੋਕਟ ਧਰਮ ਨਿਧਾਨ। ਕਿ ਸਾਡੇ ਘਟ ਦੇ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਅਸੀਂ ਧਰਮ ਦੇ ਨਾਂ ਤੇ ਜੋ ਵੀ ਕੁਛ ਕਰ ਰਹੇ ਹਾਂ, ਸਭ ਫੋਕਟ ਹੀ ਕਰੀ ਜਾ ਰਿਹਾ ਜਾ ਰਹੇ ਹਾਂ। ਇੱਕ ਸੌ ਪੰਜ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਮੂਰਖ ਪੜ੍ਹੇ ਸ਼ਬਦ ਨਾ ਬੂਝੇ, ਗੁਰਮੁਖ ਵਿਰਲੋ ਜਾਤਾ ਹੈ। ਮੂਰਖ ਪੜ੍ਹੇ ਸ਼ਬਦ ਨਾ ਬੂਝੇ, ਗੁਰਮੁਖ ਵਿਰਲੋ ਜਾਤਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਸਾਡੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਐਵੇਂ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਬਿਨਾਂ ਸੋਚੇ ਵਿਚਾਰੇ ਤੋਂ ਬਿਨਾਂ ਸੋਚੇ ਵਿਚਾਰੇ ਹੀ ਪੜ੍ਹੀ ਜਾ ਰਹੇ ਹਨ, ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਮੂਰਖ ਕਹਿੰਦੇ ਹਨ। ਮੂਰਖ ਪੜ੍ਹੇ ਸ਼ਬਦ ਨਾ ਬੂਝੇ, ਗੁਰਮੁਖ ਵਿਰਲੋ ਜਾਤਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਸਾਡੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਐਵੇਂ ਦਿਨ ਰਾਤ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹਦੇ ਹੀ ਰਹਿੰਦੇ ਹਨ, ਪੜ੍ਹਦੇ ਹੀ ਰਹਿੰਦੇ ਹਨ, ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਮੂਰਖ ਕਹਿੰਦੇ ਹਨ। ਮੂਰਖ ਪੜ੍ਹੇ ਸ਼ਬਦ ਨਾ ਬੂਝੇ, ਗੁਰਮੁਖ ਵਿਰਲੋ ਜਾਤਾ ਹੈ। ਤੇ ਗੁਰਮੁਖ ਤੋਂ ਭਾਵ ਹੁੰਦਾ ਹੈ ਇੱਕ ਪੂਰਾ ਗੁਰੂ, ਇੱਕ ਪੂਰਾ ਸੰਤ ਸਾਧੂ। ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਪੂਰਾ ਸੰਤ ਸਾਧੂ ਹੁੰਦਾ ਹੈ, ਉਹਨਾਂ ਨੇ ਉਸ ਸਾਡੇ ਘਟ ਦੇ ਉਸ ਅੰਦਰਲੇ ਨਾਮ ਨੂੰ ਜਾਣਿਆ ਹੁੰਦਾ ਹੈ ਤੇ ਉਹਨਾਂ ਦੀ ਸੰਗਤ ਕਰਕੇ ਹੀ ਸਾਨੂੰ ਉਹ ਸਾਡੇ ਘਟ ਦੇ ਅੰਦਰ ਵਾਲਾ ਸੱਚਾ ਨਾਮ ਪ੍ਰਾਪਤ ਹੁੰਦਾ ਹੈ। ਅੱਗੇ ਦਸ ਸੌ ਬੱਤੀ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਪੜ੍ਹੇ ਮਨਮੁਖ, ਪੜ੍ਹੇ ਮਨਮੁਖ ਪਰ ਵਿਧੀ ਨਾ ਜਾਣਾ, ਨਾਮ ਨਾ ਬੂਝੇ ਭਰੇ ਭਰਮ ਭੁਲਾਣਾ। ਪੜ੍ਹੇ ਮਨਮੁਖ ਪਰ ਵਿਧੀ ਨਾ ਜਾਣਾ, ਨਾਮ ਨਾ ਬੂਝੇ ਭਰਮ ਭੁਲਾਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਸਾਡੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਨਹੀਂ ਕਰਦੇ ਤੇ ਉਸ ਨਾਮ ਦੀ ਉਸ ਨਾਮ ਨੂੰ ਜਪਣ ਦੀ ਵਿਧੀ ਨੂੰ ਪ੍ਰਾਪਤ ਨਹੀਂ ਕਰਦੇ, ਐਵੇਂ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਦਿਨ ਰਾਤ ਪੜ੍ਹਦੇ ਹੀ ਰਹਿੰਦੇ ਹਨ, ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਮਨਮੁਖ ਕਹਿੰਦੇ ਹਨ। ਪੜ੍ਹੇ ਮਨਮੁਖ ਪਰ ਵਿਧੀ ਨਾ ਜਾਣਾ, ਨਾਮ ਨਾ ਬੂਝੇ। ਬੂਝੇ ਤੋਂ ਭਾਵ ਹੁੰਦਾ ਹੈ ਉਸ ਨਾਮ ਨੂੰ ਘਟ ਵਾਲੇ, ਸਾਡੇ ਘਟ ਦੇ ਅੰਦਰ ਵਾਲੇ ਨਾਮ ਨੂੰ ਜਾਣਨਾ। ਨਾਮ ਨਾ ਬੂਝੇ ਭਰਮ ਭੁਲਾਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਸਾਡੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਉਸ ਨਾਮ ਨੂੰ ਜਪਣ ਦੀ ਵਿਧੀ ਪ੍ਰਾਪਤ ਨਹੀਂ ਕਰਦੇ, ਉਹ ਭਰਮਾਂ ਦੇ ਵਿੱਚ ਹੀ, ਨਾਮ ਨਾ ਬੂਝੇ ਭਰਮ ਭੁਲਾਣਾ, ਉਹ ਇਨਸਾਨ ਸਾਰੀ ਉਮਰ ਭਰਮਾਂ ਦੇ ਵਿੱਚ ਹੀ ਭਟਕਦੇ ਰਹਿੰਦੇ ਹਨ, ਭੁੱਲੇ ਰਹਿੰਦੇ ਹਨ ਤੇ ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਮਨਮੁਖ ਕਹਿੰਦੇ ਹਨ। ਪੜ੍ਹੇ ਮਨਮੁਖ ਪਰ ਵਿਧੀ ਨਾ ਜਾਣਾ, ਨਾਮ ਨਾ ਬੂਝੇ ਭਰਮ ਭੁਲਾਣਾ। ਸੰਤ ਤੁਲਸੀਦਾਸ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਚਾਰ ਅਠਾਰਾਂ ਨੌ ਪੜ੍ਹੇ, ਚਾਰ ਅਠਾਰਾਂ ਨੌ ਪੜ੍ਹੇ, ਖਟ ਪੜ੍ਹ ਖੋਇਆ ਮੂਲ। ਮੂਲ ਤੋਂ ਭਾਵ ਹੁੰਦਾ ਹੈ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਨਾ। ਮੂਲ ਦਾ ਭਾਵ ਹੈ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਨਾ। ਚਾਰ ਅਠਾਰਾਂ ਨੌ ਪੜ੍ਹੇ, ਖਟ ਪੜ੍ਹ ਖੋਇਆ ਮੂਲ। ਚਾਰ ਅਠਾਰਾਂ ਨੌ ਤੋਂ ਭਾਵ ਹੈ ਕਿ ਭਾਵੇਂ ਕੋਈ ਇਨਸਾਨ ਇਸ ਦੁਨੀਆ ਦੇ ਸਾਰੇ ਹੀ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਲਵੇ, ਖਟ ਪੜ੍ਹ ਖੋਇਆ ਮੂਲ, ਪਰ ਜੇਕਰ ਉਸਨੇ ਆਪਣੇ ਮੂਲ ਦੇ ਆਪਣੇ ਈਸ਼ਵਰ ਦੇ ਦਰਸ਼ਨ ਨਹੀਂ ਕੀਤੇ, ਸ਼ਬਦ ਸੁਰਤਨ ਚੀਨੇ ਬਿਨਾ ਜਿਉ ਪੰਛੀ ਚੰਡੂਲ। ਚਾਰ ਅਠਾਰਾਂ ਨੌ ਪੜੇ ਖਟ ਪੜ ਖੋਇਆ ਮੂਲ, ਸ਼ਬਦ ਸੁਰਤ ਚੀਨੇ ਬਿਨਾ ਜਿਉ ਪੰਛੀ ਚਟੂ ਚੰਡੂਲ। ਸੰਤ ਤੁਲਸੀਦਾਸ ਜੀ ਕਹਿੰਦੇ ਹਨ ਕਿ ਭਾਵੇਂ ਇਨਸਾ ਭਾਵੇਂ ਕੋਈ ਇਨਸਾਨ ਇਸ ਦੁਨੀਆ ਦੇ ਸਾਰੇ ਹੀ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਲਵੇ, ਪਰ ਜੇਕਰ ਉਸਨੇ ਆਪਣੇ ਮੂਲ ਆਪਣੇ ਮੂਲ ਆਪਣੇ ਈਸ਼ਵਰ ਦਾ ਆਪਣੇ ਘਟ ਦੇ ਅੰਦਰ ਈਸ਼ਵਰ ਆਪਣੇ ਘਟ ਦੇ ਅੰਦਰ ਦਰਸ਼ਨ ਨਹੀਂ ਕੀਤਾ, ਆਪਣੀ ਸੁਰਤ ਨੂੰ ਉਸ ਨਾਮ ਸ਼ਬਦ ਦੇ ਨਾਲ ਨਹੀਂ ਜੋੜਿਆ ਜੋ ਨਾਮ ਸ਼ਬਦ ਸਾਡੇ ਘਟ ਦੇ ਅੰਦਰ ਹੈ। ਸ਼ਬਦ ਸੁਰਤ ਚੀਨੇ ਬਿਨਾ ਜਿਉ ਪੰਛੀ ਚੰਡੂਲ, ਕਿ ਜਿਸ ਨੇ ਆਪਣੀ ਸੁਰਤ ਨੂੰ ਉਸ ਨਾਮ ਸ਼ਬਦ ਦੇ ਨਾਲ ਨਹੀਂ ਜੋੜਿਆ ਜੋ ਕਿ ਸਾਡੇ ਘਟ ਦੇ ਅੰਦਰ ਹੈ, ਉਸ ਇਨਸਾਨ ਦੀ ਹਾਲਤ ਇੱਕ ਚੰਡੂਲ ਪੰਛੀ ਦੀ ਤਰ੍ਹਾਂ ਹੈ। ਉਸ ਇਨਸਾਨ ਦੀ ਹਾਲਤ ਇੱਕ ਚੰਡੂਲ ਪੰਛੀ ਦੀ ਤਰ੍ਹਾਂ ਹੈ। ਅੱਗੇ ਗਿਆਰਾਂ ਸੌ ਤਿੰਨ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਵੇਦ ਪੁਰਾਨ ਪੜ੍ਹੇ ਕਿਆ ਗੁਣ, ਖਰ ਚੰਦਨ ਜਸ ਭਾਰਾ। ਖਰ ਗਧੇ ਨੂੰ ਕਹਿੰਦੇ ਹਨ। ਵੇਦ ਪੁਰਾਣ ਪੜ੍ਹੇ ਕਿਆ ਗੁਣ, ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਜਾਂ ਸੁਣਨ ਦਾ ਤੈਨੂੰ ਕੀ ਲਾਭ ਹੈ? ਭਾਵ ਤੈਨੂੰ ਕੋਈ ਵੀ ਲਾਭ ਨਹੀਂ ਹੈ। ਜੇਕਰ ਤੂੰ ਜੇਕਰ ਤੂੰ ਉਸ ਜੇਕਰ ਤੂੰ ਸਾਡੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਅਜੇ ਤੱਕ ਪ੍ਰਾਪਤ ਨਹੀਂ ਕੀਤਾ। ਵੇਦ ਪੁਰਾਣ ਪੜ੍ਹੇ ਕਿਆ ਗੁਣ, ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਜੋ ਦਿਨ ਰਾਤ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹਦਾ ਹੈ, ਇਹਨਾਂ ਦੇ ਪਾਠ ਕਰਾਉਂਦਾ ਹੈ, ਇਹਨਾਂ ਨੂੰ ਪੜ੍ਹਨ ਦਾ ਤੈਨੂੰ ਜੇ ਪਰ ਜੇਕਰ ਤੂੰ ਅਜੇ ਤੱਕ ਆਪਣੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਨਹੀਂ ਕੀਤਾ, ਤਾਂ ਤੈਨੂੰ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਕੀ ਲਾਭ ਹੈ? ਭਾਵ ਤੈਨੂੰ ਇਹਨਾਂ ਨੂੰ ਇਹਨਾਂ ਨੂੰ ਪੜ੍ਹਨ ਦਾ ਕੋਈ ਵੀ ਲਾਭ ਨਹੀਂ ਹੋਣਾ ਹੈ। ਭਾਵ ਤੈਨੂੰ ਇਹਨਾਂ ਨੂੰ ਪੜ੍ਹਨ ਦਾ ਕੋਈ ਵੀ ਲਾਭ ਨਹੀਂ ਹੈ। ਇਹ ਤਾਂ ਇੱਕ ਗਧੇ ਦੇ ਉੱਤੇ ਭਾਰ ਲੱਦਣ ਵਾਲੀ ਗੱਲ ਹੈ। ਵੇਦ ਪੁਰਾਣ ਪੜ੍ਹੇ ਕਿਆ ਗੁਣ, ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰ ਪਾਰਾ। ਜੇਕਰ ਤੂੰ ਸਾਡੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਨਹੀਂ ਕੀਤਾ, ਤਾਂ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਇਹ ਤਾਂ ਇੱਕ ਗਧੇ ਦੇ ਉੱਤੇ ਭਾਰ ਲੱਦਣ ਵਾਲੀ ਹੀ ਗੱਲ ਹੈ, ਤੇ ਉਸ ਨਾਮ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਤੂੰ ਪਾਰ ਕੈਸੇ ਹੋਵੇਂਗਾ? ਤੇ ਉਸ ਨਾਮ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਤੂੰ ਪਾਰ ਕਿਵੇਂ ਲੱਗੇਗਾ? ਭਾਰ ਭਾਵ ਸਾਡੀ ਕਦੇ ਵੀ ਮੁਕਤੀ ਨਹੀਂ ਹੋ ਸਕਦੀ।
ਉਸ ਨਾਮ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਅਸੀਂ ਪਾਰ ਕਿਵੇਂ ਲੱਗ ਸਕਦੇ ਹਾਂ? ਭਾਵ ਸਾਡੀ ਕਦੇ ਵੀ ਮੁਕਤੀ ਨਹੀਂ ਹੋ ਸਕਦੀ। ਅੱਗੇ ਸਾਡੇ ਗੁਰੂ ਸਾਹਿਬ ਜੀ, ਸਾਡੇ ਗੁਰੂ ਇੱਕ ਸੌ ਅਠਤਾਲੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਵੇਦ ਕਹੇ ਵਖਿਆਣ ਅੰਤ ਨਹੀਂ ਪਾਵਣਾ, ਵੇਦ ਕਹੇ ਵਖਿਆਣ ਅੰਤ ਨਹੀਂ ਪਾਵਣਾ, ਪੜ੍ਹੀਏ ਨਾਹੀ ਭੇਦ ਬੁੱਝੀਏ ਪਾਵਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਜੋ ਸਾਡੇ ਧਾਰਮਿਕ ਗ੍ਰੰਥ ਹਨ, ਇਹ ਵਖਿਆਣ ਕਰ ਕਰਕੇ ਕਹਿ ਰਹੇ ਹਨ, ਇਹ ਬੜਾ ਵਖਿਆਣ ਕਰ ਕਰਕੇ ਸਾਨੂੰ ਸਮਝਾ ਰਹੇ ਹਨ। ਅੰਤ ਨਹੀਂ ਪਾਵਣਾ ਕਿ ਉਸ ਈਸ਼ਵਰ ਦਾ ਕਦੇ ਵੀ ਅੰਤ ਨਹੀਂ ਪਾਇਆ ਜਾਂਦਾ। ਵੇਦ ਕਹੇ ਵਖਿਆਣ ਅੰਤ ਨਹੀਂ ਪਾਵਣਾ, ਪੜ੍ਹੀਏ ਨਾਹੀ ਭੇਦ ਬੁੱਝੀਏ ਪਾਵਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹੀਏ ਨਹੀਂ, ਪੜ੍ਹੀਏ ਨਹੀਂ ਤੋਂ ਭਾਵ ਹੈ ਕਿ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਜਿਸ ਤਰ੍ਹਾਂ ਹਰ ਰੋਜ਼ ਅਸੀਂ ਪੜ੍ਹਦੇ ਹਾਂ, ਇਸ ਤਰ੍ਹਾਂ ਨਹੀਂ ਪੜ੍ਹਨਾ ਹੈ। ਇਹਨਾਂ ਧਾਰਮਿਕ ਗ੍ਰੰਥਾਂ ਨੂੰ ਵਿਚਾਰ ਵਿਚਾਰ ਕੇ ਸਾਡੇ ਗੁਰੂਆਂ ਨੇ ਪੜ੍ਹਨ ਦੀ ਗੱਲ ਕੀਤੀ ਹੈ। ਵੇਦ ਕਹੇ ਵਖਿਆਣ ਅੰਤ ਨਹੀਂ ਪਾਵਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਜੋ ਇਹ ਧਾਰਮਿਕ ਗ੍ਰੰਥ ਹਨ, ਇਹ ਵਖਿਆਣ ਕਰ ਕਰਕੇ ਸਾਨੂੰ ਕਹਿ ਰਹੇ ਹਨ, ਸਮਝਾ ਰਹੇ ਹਨ ਕਿ ਉਸ ਈਸ਼ਵਰ ਦਾ ਅੰਤ ਨਹੀਂ ਪਾਇਆ ਜਾਂਦਾ। ਪੜ੍ਹੀਏ ਨਹੀਂ, ਪੜ੍ਹੀਏ ਨਹੀਂ ਤੋਂ ਭਾਵ ਹੈ ਕਿ ਉਹ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਅੱਜ ਅਸੀਂ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਹਰ ਰੋਜ਼ ਪੜ੍ਹਦੇ ਹੀ ਰਹਿੰਦੇ ਹਾਂ, ਇਸ ਤਰ੍ਹਾਂ ਨਹੀਂ ਪੜ੍ਹਨਾ ਹੈ। ਇਹਨਾਂ ਨੂੰ ਸਾਡੇ ਗੁਰੂਆਂ ਨੇ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਵਿਚਾਰ ਵਿਚਾਰ ਕੇ ਪੜ੍ਹਨ ਦੀ ਗੱਲ ਕੀਤੀ ਹੈ। ਪੜ੍ਹੀਏ ਨਹੀਂ ਭੇਦ ਬੁੱਝੀਏ ਪਾਵਣਾ। ਭੇਦ ਬੁੱਝੀਏ ਪਾਵਣਾ ਤੋਂ ਭਾਵ ਹੈ ਕਿ ਉਸ ਈਸ਼ਵਰ ਦਾ ਆਪਣੇ ਘਟ ਦੇ ਅੰਦਰ ਦਰਸ਼ਨ ਕਰਨਾ ਤੇ ਸਾਡੇ ਘਟ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕਰਨਾ। ਪੜ੍ਹੀਏ ਨਹੀਂ ਭੇਦ ਬੁੱਝੀਏ ਪਾਵਣਾ। ਸਾਡੇ ਗੁਰੂ ਸਾਹਿਬ ਕਹਿੰਦੇ ਹਨ ਕਿ ਜਿਸ ਤਰ੍ਹਾਂ ਅਸੀਂ ਅੱਜ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹਦੇ ਹਾਂ, ਇਸ ਤਰ੍ਹਾਂ ਨਹੀਂ ਪੜ੍ਹਨਾ ਹੈ। ਇਹਨਾਂ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਵਿਚਾਰ ਵਿਚਾਰ ਕੇ ਪੜ੍ਹਨਾ ਹੈ, ਭੇਦ ਬੁੱਝੀਏ ਪਾਵਣਾ, ਤੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਨਾ ਹੈ ਤੇ ਆਪਣੇ ਘਟ ਦੇ ਅੰਦਰੋਂ ਹੀ ਇੱਕ ਪੂਰੇ ਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਉਸ ਸੱਚੇ ਨਾਮ ਨੂੰ ਪ੍ਰਾਪਤ ਕਰਨਾ ਹੈ। ਉਸ ਨਾਮ ਨੂੰ ਪ੍ਰਾਪਤ ਕਰਕੇ ਹੀ ਸਾਡੀ ਮੁਕਤੀ ਹੁੰਦੀ ਹੈ। ਹੋਰ ਕਿਸੇ ਵੀ ਬਾਹਰੀ ਨਾਵਾਂ ਦੇ ਨਾਲ ਸਾਡੀ ਮੁਕਤੀ ਨਹੀਂ ਹੁੰਦੀ ਹੈ। ਅੱਗੇ ਛੇ ਸੌ ਪਚਵੰਜਾ ਅੰਕ ਤੇ ਸੰਤ ਕਬੀਰ ਜੀ ਲਿਖਦੇ ਹਨ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ। ਸੰਤ ਕਬੀਰ ਜੀ ਆਪਣੀ ਬਾਣੀ ਦੇ ਦੁਆਰਾ ਸਮਝ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਜੋ ਇਹ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਦਿਨ ਰਾਤ ਹੀ ਪੜ੍ਹਦਾ ਰਹਿੰਦਾ ਹੈ ਜਾਂ ਸੁਣਦਾ ਰਹਿੰਦਾ ਹੈ, ਇਹਨਾਂ ਨੂੰ ਪੜ੍ਹਨ ਦਾ ਤੈਨੂੰ ਕੀ ਲਾਭ ਹੈ? ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ। ਕਿ ਹੇ ਇਨਸਾਨ, ਤੂੰ ਜੋ ਇਹਨਾਂ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਹਰ ਰੋਜ਼ ਪੜ੍ਹਦਾ ਹੀ ਰਹਿੰਦਾ ਹੈ ਜਾਂ ਇਹਨਾਂ ਦਾ ਗੁਣਗਾਨ ਕਰਾ ਕਰਦਾ ਰਹਿੰਦਾ ਹੈ ਜਾਂ ਇਹਨਾਂ ਨੂੰ ਸੁਣਦਾ ਹੈ, ਪਰ ਜੇਕਰ ਤੈਨੂੰ ਆਪਣੇ ਘਟ ਦੇ ਅੰਦਰ ਅਜੇ ਤੱਕ ਈਸ਼ਵਰ ਦੇ ਦਰਸ਼ਨ ਨਹੀਂ ਹੋਏ, ਤਾਂ ਇਹਨਾਂ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹਨ ਦਾ ਜਾਂ ਸੁਣਨ ਦਾ ਤੈਨੂੰ ਕੀ ਲਾਭ ਹੈ? ਭਾਵ ਤੈਨੂੰ ਕੋਈ ਵੀ ਲਾਭ ਨਹੀਂ ਹੈ। ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਿ ਜੇਕਰ ਸਾਨੂੰ ਅਜੇ ਤੱਕ ਆਪਣੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਹੀ ਨਹੀਂ ਹੋਏ, ਤਾਂ ਸਾਨੂੰ ਇਹਨਾਂ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਪੜ੍ਹਨ ਦਾ ਕੀ ਲਾਭ ਹੈ? ਭਾਵ ਕੋਈ ਵੀ ਲਾਭ ਨਹੀਂ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬ ਜੀ ਸਾਨੂੰ ਵਾਰ-ਵਾਰ ਸੁਚੇਤ ਕਰਦੇ ਹਨ, ਸਾਨੂੰ ਜਗਾਉਂਦੇ ਹਨ ਕਿ ਸਾਡੇ ਸਵਾ ਕਿ ਸਾਡੇ ਦੂਜੇ ਸਵਾਸ ਦਾ ਕੋਈ ਵੀ ਪਤਾ ਨਹੀਂ ਕਿ ਸਾਨੂੰ ਦੂਜਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ। ਇਸ ਕਰਕੇ ਅਸੀਂ ਜਿੰਨਾ ਵੀ ਜਲਦੀ ਹੋ ਸਕੇ ਸਾਡੇ ਸਰੀਰ ਦੇ ਉਸ ਅੰਦਰਲੇ ਨਾਮ ਸ਼ਬਦ ਨੂੰ ਪ੍ਰਾਪਤ ਕਰਕੇ ਆਪਣਾ ਜੀਵਨ ਸਫਲ ਕਰੀਏ। ਪੰਜ ਸੌ ਚਾਲੀ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਹਰ ਜਪਦਿਆਂ ਖਿੰਨ ਢਿੱਲ ਨਾ ਕੀਜੀ ਮੇਰੀ ਜਿੰਦੜੀਏ, ਮਤ ਜਾਪੇ ਸਾ ਆਵੇ ਕੇ ਨਾ ਆਵੇ ਰਾਮ। ਹਰ ਜਪਦਿਆਂ ਖਿੰਨ ਢਿੱਲ ਨਾ ਕੀਜੀ ਮੇਰੀ ਜਿੰਦੜੀਏ, ਮਤ ਮਤ ਕੇ ਜਾਪੇ ਸਾ ਆਵੇ ਕੇ ਨਾ ਆਵੇ ਰਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਉਸ ਈਸ਼ਵਰ ਦਾ ਨਾਮ ਸਿਮ ਕਿ ਤੂੰ ਉਸ ਈਸ਼ਵਰ ਦੇ ਨਾਮ ਸਿਮਰਨ ਦੇ ਵਿੱਚ ਪਲ ਜਿੰਨੀ ਵੀ ਦੇਰੀ ਨਾ ਕਰ। ਕਿ ਹੇ ਇਨਸਾਨ, ਤੂੰ ਉਸ ਈਸ਼ਵਰ ਦੇ ਨਾਮ ਸ਼ਬਦ ਦੇ ਨਾਮ ਸ਼ਬਦ ਨੂੰ ਸਿਮਰਨ ਦੇ ਵਿੱਚ ਪਲ ਜਿੰਨੀ ਵੀ ਦੇਰੀ ਨਾ ਕਰ। ਭਾਵ ਤੂੰ ਆਪਣੇ ਹਰ ਕੰਮ ਕਰਦੇ ਹੋਏ ਹਰ ਸਮੇਂ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰ। ਪਤਾ ਨਹੀਂ ਤੈਨੂੰ ਦੂਜਾ ਸਵਾਸ, ਪਤਾ ਨਹੀਂ ਸਾਨੂੰ ਦੂਜਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ। ਹਰ ਜਪਦਿਆਂ ਖਿੰਨ ਢਿੱਲ ਨਾ ਕੀਜੀ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾ ਆਵੇ ਕੇ ਨਾ ਆਵੇ ਰਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦੇ ਨਾਮ ਨੂੰ ਜਪਣ ਦੇ ਵਿੱਚ ਪਲ ਜਿੰਨੀ ਵੀ ਦੇਰੀ ਨਾ ਕਰੋ, ਭਾਵ ਆਪਣੇ ਹਰ ਕੰਮ ਕਰਦੇ ਹੋਏ ਹਰ ਸਮੇਂ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰਦੇ ਰਹੋ। ਪਤਾ ਨਹੀਂ ਸਾਨੂੰ ਦੂਜਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ। ਸਾਡੇ ਸਰੀਰ ਦੇ ਉਸ ਅੰਦਰਲੇ ਨਾਮ ਸ਼ਬਦ ਬਾਰੇ ਜਾਣਨ ਦੇ ਵਾਸਤੇ ਅਸੀਂ ਉਹਨਾਂ ਤਿੰਨ ਆਡੀਓ ਜਾਂ ਵੀਡੀਓ ਨੂੰ ਸਾਡੇ ਸਰੀਰ ਦੇ ਉਸ ਅੰਦਰਲੇ ਨਾਮ ਸ਼ਬਦ ਨੂੰ ਜਾਣਨ ਦੇ ਵਾਸਤੇ ਅਸੀਂ ਉਹਨਾਂ ਤਿੰਨ ਆਡੀਓ ਜਾਂ ਵੀਡੀਓ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ ਹੈ, ਜਿਨ੍ਹਾਂ ਦਾ ਨਾਮ ਹੈ ਸੱਚਾ ਨਾਮ ਸਾਡੇ ਘਟ ਦੇ ਸਾਡੇ ਘਟ ਦੇ ਸਾਡੇ ਸਰੀਰ ਦੇ ਅੰਦਰ ਹੈ। ਨਾਮ ਦੇ ਬਾਰੇ ਸਾਡਾ ਸਾਰਾ ਭਰਮ ਦੂਰ ਹੋ ਜਾਵੇਗਾ। ਨਾਮ ਦੇ ਬਾਰੇ ਸਾਡਾ ਸਾਰਾ ਭਰਮ ਦੂਰ ਹੋ ਜਾਵੇਗਾ। ਜੋ ਮਨੁੱਖ ਸਾਡੇ ਸਰੀਰ ਦੇ ਉਸ ਅੰਦਰਲੇ ਨਾਮ ਸ਼ਬਦ ਨੂੰ ਪ੍ਰਾਪਤ ਨਹੀਂ ਕਰਦੇ, ਸਾਡੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਟਕਾਰਾਂ ਪਾਈਆਂ ਹਨ। ਜੋ ਇਨਸਾਨ, ਜੋ ਮਨੁੱਖ ਸਾਡੇ ਸਰੀਰ ਦੇ ਉਸ ਅੰਦਰਲੇ ਨਾਮ ਸ਼ਬਦ ਨੂੰ ਪ੍ਰਾਪਤ ਨਹੀਂ ਕਰਦੇ, ਸਾਡੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਟਕਾਰਾਂ ਪਾਈਆਂ ਹਨ। ਇੱਕ ਸੌ ਸਤਾਰਾਂ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਘਰ ਅੰਦਰ ਵਸਤੂ ਮੂੜਾ, ਮੂੜਾ ਮੂਰਖ ਨੂੰ ਕਹਿੰਦੇ ਹਨ, ਮੂੜਾ ਮੂਰਖ ਨੂੰ ਕਹਿੰਦੇ ਹਨ। ਘਰ ਅੰਦਰ ਵਸਤੂ, ਘਰ ਸਰੀਰ ਨੂੰ ਕਹਿੰਦੇ ਹਨ। ਘਰ ਅੰਦਰ ਵਸਤੂ ਮੂੜਾ ਬਾਹਰ ਭਾਲੇ, ਮਨਮੁਖ ਅੰਧੇ ਫਿਰਦੇ ਬੇਤਾਲੇ। ਘਰ ਅੰਦਰ ਵਸਤੂ ਮੂੜਾ ਬਾਹਰ ਭਾਲੇ, ਮਨਮੁਖ ਅੰਧੇ ਫਿਰਦੇ ਬੇਤਾਲੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਘਟ ਦੇ ਅੰਦਰ ਹੈ ਤੇ ਉਹ ਇੱਕ ਪੂਰੇ ਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਸਾਨੂੰ ਪ੍ਰਾਪਤ ਹੁੰਦਾ ਹੈ। ਪਰ ਇਹ ਮੂਰਖ ਇਨਸਾਨ ਉਸ ਨਾਮ ਨੂੰ ਐਵੇਂ ਬਾਹਰੋਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਲੱਭ ਕੇ ਜਪਦਾ ਰਹਿੰਦਾ ਹੈ। ਘਰ ਅੰਦਰ ਵਸਤੂ ਮੂੜਾ ਬਾਹਰ ਭਾਲੇ, ਮਨਮੁਖ ਅੰਧੇ ਫਿਰਦੇ ਬੇਤਾਲੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਨਾਮ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ, ਸਾਡੇ ਘਟ ਦੇ ਅੰਦਰ ਹੈ। ਪਰ ਇਹ ਮੂਰਖ ਇਨਸਾਨ ਉਸ ਨਾਮ ਨੂੰ ਬਾਹਰੋਂ ਐਵੇਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਲੱਭ ਲੱਭ ਕੇ ਜਪਦਾ ਰਹਿੰਦਾ ਹੈ। ਮਨਮੁਖ ਅੰਧੇ ਫਿਰਦੇ ਬੇਤਾਲੇ। ਅਜਿਹੇ ਮਨੁੱਖਾਂ ਨੂੰ ਸਾਡੇ ਗੁਰੂਆਂ ਨੇ ਮਨਮੁਖ, ਅੰਧੇ ਤੇ ਭੂਤਨਿਆਂ ਵਰਗੇ ਕਿਹਾ ਹੈ। ਅਜਿਹੇ ਮਨੁੱਖਾਂ ਨੂੰ ਸਾਡੇ ਗੁਰੂਆਂ ਨੇ ਮਨਮੁਖ, ਅੰਨ੍ਹੇ ਅਤੇ ਭੂਤਨਿਆਂ ਦੇ ਨਾਲ ਅਜਿਹੇ ਮਨੁੱਖਾਂ ਦੀ ਤੁਲਨਾ ਕੀਤੀ ਹੈ। ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਬਿਨ ਕਾਇਆ ਜੇ ਹੋਰ ਥੈਂਕ ਧਨ ਖੋਜਦੇ। ਕਾਇਆ ਸਰੀਰ ਨੂੰ ਕਹਿੰਦੇ ਹਨ, ਕਾਇਆ ਸਰੀਰ ਨੂੰ ਕਹਿੰਦੇ ਹਨ। ਬਿਨ ਕਾਇਆ ਜੇ ਹੋਰ ਥੈਂ ਧਨ ਖੋਜਦੇ, ਸੇ ਮੂੜੇ ਬੇਤਾਲੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਆਪਣੇ ਸਰੀਰ ਨੂੰ ਛੱਡ ਕੇ, ਕਿ ਆਪਣੇ ਸਰੀਰ ਦੇ ਆਪਣੇ ਘਟ ਦੇ ਅੰਦਰ ਵਾਲੇ ਨਾਮ ਨੂੰ ਛੱਡ ਕੇ ਜੋ ਇਨਸਾਨ ਐਵੇਂ ਬਾਹਰੋਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਨਾਮ ਲੱਭ ਲੱਭ ਕੇ ਜਪਦੇ ਹਨ, ਨਾਮ ਲੈ ਲੈ ਕੇ ਜਪਦੇ ਹਨ, ਸੇ ਮੂੜੇ ਬੇਤਾਲੇ, ਮੂੜੇ ਮੂਰਖ ਨੂੰ ਮੂੜੇ ਮੂਰਖ ਨੂੰ ਕਹਿੰਦੇ ਹਨ। ਸੇ ਮੂੜੇ ਬੇਤਾਲੇ, ਉਹਨਾਂ ਨੂੰ ਸਾਡੇ ਗੁਰੂਆਂ ਨੇ ਮੂਰਖ ਤੇ ਭੂਤਨਿਆਂ ਵਰਗੇ ਹੀ ਕਿਹਾ ਹੈ। ਬਿਨ ਕਾਇਆ ਜੇ ਹੋਰ ਥੈਂ ਧਨ ਖੋਜਦੇ, ਸੇ ਮੂੜੇ ਬੇਤਾਲੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਘਟ ਦੇ ਅੰਦਰ ਵਾਲੇ ਨਾਮ ਨੂੰ ਛੱਡ ਕੇ ਜੋ ਐਵੇਂ ਬਾਹਰੋਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਹੀ ਨਾਮ ਲੱਭ ਲੈ ਲੈ ਕੇ ਜਪਦੇ ਹਨ, ਸਾਡੇ ਗੁਰੂਆਂ ਨੇ ਉਹਨਾਂ ਨੂੰ ਮੂਰਖ ਤੇ ਭੂਤਨਿਆਂ ਵਰਗੇ ਹੀ ਕਿਹਾ ਹੈ। ਇੱਕ ਸੌ ਚੌਵੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਰੀਰੋਂ ਭਾਲਣ ਕੋਈ ਬਾਹਰ ਜਾਏ, ਨਾਮ ਨਾ ਲਹੇ ਬਹੁ ਵੇਕਾਰ ਦੁੱਖ ਪਾਏ। ਸਰੀਰੋਂ ਭਾਲਣ ਕੋਈ ਬਾਹਰ ਜਾਏ, ਨਾਮ ਨਾ ਲਹੇ ਬਹੁ ਵੇਕਾਰ ਦੁੱਖ ਪਾਏ। ਸਾਡੇ ਗੁਰੂ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਸਾਡੇ ਸਰੀਰ ਦੇ ਅੰਦਰ ਵਾਲੇ ਨਾਮ ਨੂੰ ਛੱਡ ਕੇ ਐਵੇਂ ਬਾਹਰੋਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਨਾਮ ਲੈ ਲੈ ਕੇ ਜਪਦੇ ਹਨ, ਉਹਨਾਂ ਨੂੰ ਨਾਮ ਤਾਂ ਪ੍ਰਾਪਤ ਕੀ ਹੋਣਾ ਹੈ। ਨਾਮ ਨਾ ਲਹੇ ਬਹੁ ਵਿਕਾਰ ਦੁੱਖ ਪਾਏ। ਉਹਨਾਂ ਨੂੰ ਨਾਮ ਤਾਂ ਕੀ ਪ੍ਰਾਪਤ ਹੋਣਾ ਹੈ, ਬਹੁ ਵਿਕਾਰ ਦੁੱਖ ਪਾਏ। ਉਲਟਾ ਉਹ ਚੁਰਾਸੀ ਲੱਖ ਨੀਚ ਤੇ ਬਹੁਤ ਹੀ ਦੁੱਖ ਭਰੀਆਂ ਭਿਆਨਕ ਜੂਨਾਂ ਦਾ ਦੁੱਖ ਭੋਗਦੇ ਹਨ। ਉਲਟਾ ਉਹ ਬਹੁਤ ਹੀ ਨੀਚ ਤੇ ਭਿਆਨਕ ਜੂਨਾਂ ਦਾ ਦੁੱਖ ਭੋਗਦੇ ਹਨ। ਉਹਨਾਂ ਨੂੰ ਕਦੇ ਵੀ ਮੁਕਤੀ ਉਹਨਾਂ ਦੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਸਰੀਰੋਂ ਭਾਲਣ ਕੋਈ ਬਾਹਰ ਜਾਏ, ਨਾਮ ਨਾ ਲਹੇ ਬਹੁ ਵਿਕਾਰ ਦੁੱਖ ਪਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਸਾਡੇ ਸਰੀਰ ਦੇ ਅੰਦਰ ਵਾਲੇ ਨਾਮ ਨੂੰ ਛੱਡ ਕੇ ਐਵੇਂ ਬਾਹਰੋਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਨਾਮ ਲੈ ਲੈ ਕੇ ਜਪਦੇ ਹਨ, ਉਹਨਾਂ ਨੂੰ ਨਾਮ ਤਾਂ ਪ੍ਰਾਪਤ ਕੀ ਹੋਣਾ ਹੈ। ਉਹਨਾਂ ਨੂੰ ਨਾਮ ਨਾ ਲਹੇ ਬਹੁ ਵਿਕਾਰ ਦੁੱਖ ਪਾਏ। ਉਹਨਾਂ ਨੂੰ ਨਾਮ ਤਾਂ ਕੀ ਪ੍ਰਾਪਤ ਹੋਣਾ ਹੈ, ਉਲਟਾ ਉਹ ਚੁਰਾਸੀ ਲੱਖ ਨੀਚ ਤੇ ਬਹੁਤ ਹੀ ਭਿਆਨਕ ਜੂਨਾਂ ਦੇ ਦੁੱਖ ਭੋਗਦੇ ਹਨ। ਉਹਨਾਂ ਦੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਸਾਡੇ ਸਰੀਰ ਦੇ ਉਸ ਅੰਦਰਲੇ ਨਾਮ ਨੂੰ ਪ੍ਰਾਪਤ ਕਰਕੇ ਹੀ ਸਾਡੀ ਮੁਕਤੀ ਹੁੰਦੀ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।